ਚਲ ਜ਼ਿਆਦਾ ਵੀ ਨਾ ਲੜੀਏ ਮੈਂ Serious ਲੜਾਈ ਹੋ ਜਾਵੇ ਕਿਤੇ ਆਪਣੀ।
ਇਹੀ ਤਾਂ ਜੀ best।
ਹਾਂਜੀ, ਰੁਮਾਲ ਲੈ ਲਿਓ ਨਾਲ, ਉੱਥੇ ਮੂਵੀ ਬੜੀ ਇਮੋਸ਼ਨਲ ਆ।
ਉਹ ਮੈਂ ਤਾਂ ਅੱਗੇ ਹੀ ਕਹਿ ਰਹੀ ਸੀ ਇਹਨਾਂ ਨੂੰ।
ਹਾਂਜੀ।
ਮੈਨੂੰ ਰੁਮਾਲ ਤਾਂ ਲੈ ਕੇ ਜਾਣਾ ਪੈਣਾ।
ਮੈਂ ਸਪੈਸ਼ਲ ਰੁਮਾਲ ਲੈ ਕੇ ਆਇਆ, ਮੈਂ ਕਿਤੇ ਰੁਮਾਲ ਨਹੀਂ ਕੈਰੀ ਕਰਦਾ।
ਘਰ ਦਾ ਬਣਿਆ ਲਾਜਵਾਬ ਬ੍ਰੈਡ ਪੀਜ਼ਾ ਖਾ ਕੇ, ਘਰ ਵਾਲੀ ਨਾਲ ਹਲਕੀ ਫੁਲਕੀ ਲੜਾਈ ਕਰਕੇ ਅਸੀਂ ਤੁਰ ਪਏ ਮੂਵੀ ਦੇਖਣ, ਸਿਨੇਮਾ ਨੰਬਰ 6।
ਬੇਬੇ ਜੀ, ਕੈਸੀ ਟ੍ਰੈਜਡੀ ਹੈ ਸਾਡੇ ਸਮਾਜ ਦੀ ਕਿ ਦੁਆ ਜਦੋਂ ਵੀ ਦਿੱਤੀ ਜਾਂਦੀ ਹੈ, ਮਰਦ ਨੂੰ ਮੁੱਖ ਰੱਖ ਕੇ ਦਿੱਤੀ ਜਾਂਦੀ ਹੈ।
ਤੇ ਮੂਵੀ ਦੇਖ ਕੇ ਥੋੜਾ ਬਹੁਤ ਜਜ਼ਬਾਤੀ ਹੋ ਕੇ ਵੀ ਜਿੰਨੇ ਵੀ ਲੋਕ ਉੱਥੇ ਮੂਵੀ ਦੇਖਣ ਆਏ, ਸਾਰਿਆਂ ਨਾਲ ਗੱਲਬਾਤ ਕੀਤੀ ਤੇ ਨਾਲੇ ਉਹਨਾਂ ਦੇ ਰਿਵਿਊ ਲਿੱਤੇ। ਹਾਂਜੀ।
ਉਹ ਸਾਰੇ ਉਸ ਦੇ ਵਿੱਚ ਦਿਖਾਤੇ ਆ ਨਾ ਉਹਨਾਂ ਨੇ।
ਆਪਾਂ ਕਹਿੰਦੇ ਕਿ ਸਾਡੀ ਜ਼ਿੰਦਗੀ 'ਚ ਦੁੱਖ ਆ, ਪਰ ਆਪਣੇ ਤੋਂ ਪਰੇ ਲੋਕ ਬੈਠੇ ਦੁੱਖ ਸਾਂਭੀ ਬੋਲਦੇ ਆ।
ਹਾਂਜੀ, ਬਹੁਤ ਬਹੁਤ ਵਧੀਆ ਲੱਗੀ ਹੈ, ਬਹੁਤ ਠੀਕ ਜੀ।
ਕਿਵੇਂ ਲੱਗੀ ਤੁਹਾਨੂੰ?
ਇਮੋਸ਼ਨਲ ਹੋਏ ਕਈ ਜਗ੍ਹਾ, ਬਹੁਤ ਰੋਣਾ ਵੀ ਆਇਆ, ਬਟ
ਪਰ ਅੰਦਰੋਂ ਪਿਆਰ ਹੁੰਦਾ ਨਹੀਂਗਾ ਬੱਚਿਆਂ ਦੇ ਵਿੱਚ ਤੇ ਮਾਪਿਆਂ ਦੇ ਵਿੱਚ ਸਪੈਸ਼ਲੀ।
ਹਾਂਜੀ।
ਪੀਜ਼ਾ ਖਾਓ, ਪੀਜ਼ਾ ਖਾਓ, 20 ਰੁਪਏ ਕਿਲੋ, 20 ਰੁਪਏ ਨਹੀਂ, 20 ਰੁਪਏ ਕਿਲੋ ਨਹੀਂ।
ਕਿਲੋਆਂ ਦੇ ਹਿਸਾਬ ਨਾਲ ਪੀਜ਼ੇ।
ਕਿੰਨੇ ਦਾ ਹੁੰਦਾ? I don't know actual rate ਕੀ ਚੱਲ ਰਿਹਾ ਅੱਜ ਕੱਲ india, ਪਰ ਚੱਲ 300 ਦਾ ਇੱਕ ਪੀਜ਼ਾ, 300 ਰੁਪਏ ਦਾ ਇੱਕ ਪੀਜ਼ਾ।
ਬਹੁਤ ਸਸਤਾ ਫਿਰ ਵੀ।
ਹਲੇ ਸਸਤਾ।
ਹੁਣ ਜੇ
ਹੋਮਮੇਡ ਆ ਨਾ, ਇੰਨੀ ਕਦਰ ਨਹੀਂ ਹੁੰਦੀ ਬਾਹਰ।
ਇਹ ਵੀ ਗੱਲ ਆ। ਹੋਰ ਮਨੀ, ਕਿੱਦਾਂ?
ਬਸ ਵਧੀਆ ਜੀ। ਇੰਜੋਏ ਕਰੋ।
ਤੇ ਆਪਣਾ ਕੀ ਚੀਜ਼ ਕਰ ਰਹੀ ਹੈ ਗ੍ਰਾਈਂਡ?
ਚੀਜ਼ ਐਕਚੁਅਲੀ ਮੈਂ ਨਾ ਇਹਦੇ ਪੀਸਸ ਕੱਟ ਬੈਠੀ ਸੀ, ਮੈਂ ਕਿਹਾ ਚੱਲ ਆਪਾਂ ਦੂਜੇ ਲੋਟ ਬਣਾਵਾਂਗੇ। ਪਰ ਫਿਰ ਅੱਜ ਲੋੜ ਪੈ ਗਈ ਇਦਾਂ ਦੀ, ਮੈਂ ਹੁਣ ਕਾਲ ਕਰਤੀ, ਕਿਹੜਾ ਜਾਊਗਾ, ਲੈ ਸ਼ਾਪ ਤੇ ਲੈ ਕੇ ਆਊਂ ਦੂਸਰਾ ਗ੍ਰੇਟਡ।
ਤੇ ਇੱਧਰ ਬ੍ਰੈਡ ਪੀਜ਼ੇ ਬਣਾਉਣੇ ਐਕਚੁਅਲੀ ਆਪਾਂ ਅੱਜ ਘਰੇ, ਦਿਲ ਕਰ ਰਿਹਾ ਸੀਗਾ। ਬ੍ਰੈਡ ਬਰੂਡ ਲਾ ਕੇ ਰੱਖੇ ਹੋਏ ਨੇ।
ਫਿਰ ਤਾਂ 300 ਰੁਪਏ ਦਾ ਸਹੀ ਆ ਇੱਕ ਬ੍ਰੈਡ ਪੀਜ਼ਾ।
300 ਦਾ ਇੱਕ ਬ੍ਰੈਡ ਪੀਸ?
ਆ ਮਹਿੰਗਾਈ ਨਹੀਂ ਹੋ ਗਈ ਅੱਜ ਕੱਲ੍ਹ?
ਨਹੀਂ, ਫਿਰ ਜ਼ਿਆਦਾ ਹੀ ਮਹਿੰਗਾਈ ਹੋ ਗਈ, ਫਿਰ ਤਾਂ ਜ਼ਿਆਦਾ ਹੀ ਹੋ ਗਈ। ਤੇ ਇੱਧਰ ਆਪਣਾ ਵੈਜੀਟੇਰੀਅਨ ਪੀਜ਼ੇ ਆ। ਸੋ ਕੀ ਆ ਮਨੀ ਇੱਧਰ? ਪਨੀਰ, ਪਿਆਜ਼ ਤੇ ਕੈਪਸਿਕਮ।
ਪਨੀਰ, ਹਾਂ।
ਮਾੜੀ ਮਾੜੀ ਗ੍ਰਾਈਂਡ ਕੀਤੀ ਹੋਈ ਆ। ਗੁੱਡ।
ਬੀਟਰੂਟ ਵੀ ਹੈਗੇ ਵਿੱਚ, ਉਹ ਪਾ ਦੇਣੇ ਆ।
ਨਹੀਂ, ਬੀਟਰੂਟ ਨਾ ਪਾਈ ਪਲੀਜ਼, ਬਹੁਤ ਮਿੱਠਾ ਮਿੱਠਾ ਹੋ ਜਾਂਦਾ ਫਿਰ।
ਨਹੀਂ ਪਾਉਂਦੀ, ਚੰਗਾ।
ਉਹ ਨਾ ਪਾ ਦੀ।
ਮੈਂ ਆਪਣੇ ਵਾਲੇ ਚ ਪਾ ਲੂੰਗਾ।
ਵਧੀਆ ਕੀਤਾ ਤੂੰ ਦੱਸਤਾ ਪਹਿਲਾਂ ਹੀ।
ਖਤਰਾ ਟਾਲਤਾ।
ਖਤਰਾ ਟਾਲਤਾ, ਨਹੀਂ ਤਾਂ ਫਿਰ ਤੇਰਾ ਐਕਸਪੈਰੀਮੈਂਟ ਹੋਣਾ ਸੀ ਫੂਡ ਦੇ ਨਾਲ।
ਸਹੀ ਗੱਲ ਆ।
ਹਾਂਜੀ ਮੰਮੀ।
Manpreet, ਆਪ ਵੀ ਸਾਹਮਣੇ ਆ ਵੀਡੀਓ ਦੇ, ਆਪ ਵੀ ਵਿੱਚ ਆ ਇੱਕ ਪੂਰਾ ਦਾ ਪੂਰਾ।
ਆ ਮੈਂ ਵੀ ਆ ਜਾਂਦਾ। ਆ ਜਾਂਦਾ ਮੈਂ ਵੀ।
ਇਹਨਾਂ ਦੀ ਹਾਲਤ ਨਹੀਂ ਆਉਣੇ
ਇਸ ਟਾਈਮ ਇਹ ਹਾਲਤ ਨਹੀਂ ਹੈਗੀ ਮੇਰੀ।
ਤਾਂ ਹੀ ਤਾਂ ਮੈਂ ਕਿਹਾ ਵਾ, ਮੈਂ ਦੂਸਰੇ ਸੀਕ੍ਰੇਟ ਜਿਹੜੇ ਆ
ਇਸ਼ਨਾਨ ਕਰਕੇ ਨਿਕਲਿਆ।
ਰਹੇ ਹੁੰਦੇ ਆ, ਸਾਡੀ ਉਹਦਾ ਚੱਕ ਕੇ ਵੀਡੀਓ ਬਣਾ ਲੈਣੀ ਆ।
ਇੰਨੇ ਭੈੜੇ ਬਣਿਆ ਨਹੀਂ ਬਣਾਏ ਹੁਣ ਵੈਸੇ Manpreet.
ਤੁਸੀਂ ਭੈੜੇ ਕਿਹੜੇ ਪਾਸੇ ਹੋ ਮੰਮੀ? ਮੁੰਡੇ ਮੈਨੂੰ ਪੱਗ ਪੁੱਗ ਪਰਨਾ ਜਾਂ ਸਿਰ ਤੇ ਬੰਨਣਾ ਪੈਂਦਾ, ਉਹਦੇ ਕਰਕੇ ਆ, ਹੋਰ ਤਾਂ ਕੁਝ ਨਹੀਂ। ਹੁਣ ਤੁਸੀਂ ਆ ਮਤਲਬ
ਅਸੀਂ ਵੀ ਤਵੇ ਲਾਉਣੇ ਆ ਨਾ ਫਿਰ।
ਤਵੇ ਤਾਂ ਲਾ ਲਓ, ਪਰ ਮੈਂ ਉਦੋਂ ਹੀ ਦੱਸ ਦਿੰਦਾ, ਮੈਂ ਇਸ਼ਨਾਨ ਕਰਕੇ ਨਿਕਲਿਆ ਤਾਂ ਮੈਂ ਹਾਲੇ ਸਾਰੇ ਕੱਪੜੇ ਨਹੀਂ ਪਾਏ।
ਹੈ ਤੁਹਾਡੀ
ਸਭ ਕਿਸੇ ਇਸ਼ਨਾਨ ਕੀਤਾ।
ਆਹੋ, ਤੇ ਆਹ ਗੱਲਬਾਤ ਆ ਮੰਮੀ, ਪੀਜ਼ੇ ਬਣਨੇ, ਫਿਰ ਮੂਵੀ ਦੇਖਣ ਚੱਲੇ ਆਪਾਂ, ਹੈ?
ਆਪਾਂ ਮੂਵੀ ਵੇਖਣ।
ਐਕਸਾਈਟਡ?
ਬਿਲਕੁਲ, ਦਿਲ ਵੀ ਕਰਦਾ ਸੀਗਾ, ਪਰ ਫਿਰ ਵਿੱਚ ਕਹੀਦਾ ਸੀ ਵੀ ਚੱਲ ਬਾਅਦ ਚ ਵੇਖ ਲਾਂਗੇ, ਪਰ ਉਹ ਫਿਰ ਛੇਤੀ ਹਟ ਜਾਣੀ ਆ ਨਾ।
ਨਾਲੇ ਕੋਸ਼ਿਸ਼ ਕਰਾਂਗੇ ਵੀ ਰਿਵਿਊ ਸਾਂਝੇ ਕਰੀਏ ਸਾਰੇ ਦਰਸ਼ਕਾਂ ਦੇ ਨਾਲ, ਤਾਂ ਕਿ ਪਤਾ ਲੱਗੇ ਮੂਵੀ ਕਿਵੇਂ ਦੀ ਆ।
ਕਰਾਂਗੇ, ਜ਼ਰੂਰ। ਇਹ ਜਿਹੀਆਂ, ਜਿੱਦਾਂ ਦੀ ਇਹ ਮੂਵੀ ਕਹਿੰਦੇ ਆ ਬਣੀ ਆ, ਇਹੋ ਜਿਹੀਆਂ ਤਾਂ ਬਣਨੀਆਂ ਚਾਹੀਦੀਆਂ।
ਬਣਨੀਆਂ ਤਾਂ ਚਾਹੀਦੀਆਂ।
ਹੋਰ ਕੀ।
ਪਹਿਲਾਂ ਦੇਖੋ ਫਿਰ।
ਨਾ, ਆਪਾਂ ਦੇਣ ਰਿਵਿਊ ਵੀ ਦੇਣ ਲੱਗੇ ਆ।
ਨਾਲ ਨਾਲ ਲੱਗੀ। ਫੋਨ ਕਰ ਗੱਲ, ਪਹਿਲਾਂ ਹੁਣ ਬਣਾਓ ਵੀਡੀਓ।
ਬਣਾ ਦਿੰਦੇ ਆ।
ਕੈਮਰਾ ਔਨ ਕੀਤਾ? ਨੌਟੀ ਬॉय।
ਕੀਤਾ।
ਮੇਰਾ ਡਾਂਸ ਤਾਂ ਨਹੀਂ ਰਿਕਾਰਡ ਕੀਤਾ?
ਸਾਰਾ ਆ ਗਿਆ।
ਆਹੋ, ਬੈਠਾ ਵੀਡੀਓ ਬਣਾ ਰਿਹਾ।
ਚੱਲ ਹੁਣ ਤਾਂ
ਬਣਾ ਰਿਹਾ ਸੀਗਾ। ਲਓ ਜੀ, ਐਨੀਵੇ, ਰਿਕਾਰਡਿੰਗ ਔਨ ਆ ਨਾ?
ਹਾਂ ਜੀ, ਆਉਣਾ।
ਤਿਆਰੀ ਹੋ ਗਈ ਆਪਣੀ। ਇੱਕ ਮਿੰਟ ਮਨੀ, ਉਹ ਕੁੱਟ ਕੁੱਟ ਜੀ ਬੰਦ ਕਰ ਲਓ। ਇੱਕ ਮਿੰਟ, ਹੋ ਗਈ ਬੰਦ?
ਸੌਰੀ, ਮੇਰੀ ਵੇਟ ਕਰ।
ਡਨ, ਠੀਕ ਆ।
ਮੈਂ ਕਿੱਥੇ ਡਨ?
ਆਪਾਂ ਚੱਲੇ ਆ ਜੀ ਮੂਵੀ ਦੇਖਣ, ਅਰਦਾਸ ਸਰਬੱਤ ਦੇ ਭਲੇ ਦੀ। ਤੇ ਮੂਵੀ ਜਿਹੜੀ ਹੈਗੀ ਆ, ਉਹ ਮੈਂ, ਮੰਮੀ ਡੈਡੀ, ਮੰਮੀ ਡੈਡੀ ਨੂੰ ਐਕਚੁਅਲੀ ਦਿਖਾਉਣੀ ਸੀਗੀ, ਤੇ ਨਾਲ ਤਰਨ, ਚਾਰ ਜਣੇ ਚੱਲੇ ਆ ਅਸੀਂ। ਤੇ ਇਲੀਨ, ਮੰਮਾ ਤੇ ਵੀਰਾ ਤੇ ਉਧਰੋਂ ਮਨੀਸ਼ਾ ਤੇ ਅਕਾਲ ਉਸਤਤ, ਉਹ ਘਰੇ ਹੀ ਰਹਿਣਗੇ, because ਬੱਚੇ ਕਹਿੰਦੇ ਅਸੀਂ ਨਹੀਂ ਦੇਖਣੀ। ਤੇ ਦੂਜੀ ਗੱਲ ਹੈ, ਬਾਕੀ ਵੀਡੀਓ ਮੂਵੀ ਦੇਖ ਕੇ ਤੁਹਾਨੂੰ ਵੀ ਦੱਸਾਂਗੇ ਵੀ ਕਿੱਦਾਂ ਦੀ ਆ ਮੂਵੀ। ਲਓ ਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਵੀ। ਤਿਆਰੀ ਆਪਣੀ ਪੂਰੀ ਆ, 7 ਵਜੇ ਦਾ ਸ਼ੋਅ ਆ, ਪਰ ਜਿੱਥੇ ਜਾਣਾ ਆਪਾਂ 10 ਕੁ ਮਿੰਟ ਦਾ ਹੀ ਰਸਤਾ ਵਾ। ਤੇ ਤਿਆਰੀ ਕਰ ਲਈ। ਪਹਿਲਾਂ ਹੀ ਮੈਨੂੰ ਧੱਕੇ ਨਾਲ ਹੀ ਵਲੌਗ 'ਚ ਲਿਆਉਣ ਲੱਗੇ ਸੀ, ਜਦੋਂ ਕਿ ਮੈਂ ਕੰਡੀਸ਼ਨ ਦੇ ਵਿੱਚ ਨਹੀਂ ਸੀਗਾ।
ਮਜ਼ਾ ਤਾਂ ਉਹਦੇ ਆਣਾ ਵੀ।
ਮਨੀ, ਰੱਖ ਦੇ, ਬਹੁਤ ਭੁੱਖ ਲੱਗਿਆ ਹੁਣ, ਪਲੀਜ਼।
ਨਾ, ਮੈਨੂੰ ਰੋਕਿਆ ਉਦੋਂ ਤੁਸੀਂ, ਤੁਸੀਂ ਕਿਹਾ ਹਲੇ ਨਾ, ਹੁਣ ਮੈਂ ਟਾਈਮ ਤੇ।
ਨਹੀਂ, ਪਤਾ ਕੀ ਚੱਕਰ ਆ, ਹੁਣ ਤੂੰ ਸੌਸ ਪਹਿਲਾਂ ਹੀ ਲਾ ਕੇ ਰੱਖ ਲਈ। ਦੇਖੋ, ਤੁਸੀਂ ਵੀ ਦੱਸਿਓ ਇਹ ਗੱਲ ਸਹੀ ਆ ਕਿ ਨਹੀਂ। ਇਹ ਗਿੱਲੇ ਗਿੱਲੇ ਹੋ ਗਏ ਸਾਰੇ ਹੁਣ ਇਹ। ਤੇ ਪਹਿਲਾਂ ਹੀ ਬਣਾ ਕੇ ਰੱਖਣ ਲੱਗੇ ਸੀ, ਉਹ ਜਦੋਂ ਉਹ ਨਹੀਂ ਗਿੱਲੇ।
ਜੇ ਇੰਨੀ ਕੁਕਿੰਗ ਨਾ ਆਉਂਦੀ ਹੋਵੇ ਜਾਂ ਕੀਤੀ ਹੋਵੇ ਨਾ, ਤਾਂ ਵੀ ਸਲਾਹਾਂ ਨਹੀਂ ਦੇਣੀ ਚਾਹੀਦੀ ਨਾ। ਜਿਹੜਾ ਕਰ ਰਿਹਾ ਉਹਨੂੰ ਤਾਂ ਕਰ ਲੈਣ।
ਸਲਾਹ ਤਾਂ ਦੇ ਹੀ ਸਕਦਾ ਮੈਂ, ਮੈਂ ਬਣਾਉਂਦਾ ਮੈਂ ਤੂੰ ਆ ਕੇ ਮੰਮੀ, ਹੋ ਗਈ ਤਿਆਰੀ?
ਸਲਾਹ ਹੀ ਦਿਓ ਬਸ।
ਆਲਮੋਸਟ ਹੋ ਹੀ ਗਈ।
ਆਲਮੋਸਟ ਤਿਆਰੇ ਲੱਗ ਰਹੇ ਹੋ ਮੈਨੂੰ। ਹਾਂਜੀ, ਚੱਲੀਏ। ਮੈਂ ਕਿਹਾ ਤਰਨ ਵੀ ਆ ਰਿਹਾ, ਰਸਤੇ ਦੇ ਵਿੱਚ ਨੇ ਉਹ।
ਅੱਛਾ।
ਤੇ ਮਾੜਾ ਮੋਟਾ ਉਹ ਖਾ ਕੇ ਬ੍ਰੈਡ ਪੀਜ਼ੇ ਜਿਹੜੇ ਬਣਾਏ ਨੇ। ਅੱਛਾ। ਫਿਰ ਆਪਾਂ ਤੁਰਦੇ ਆਂ, ਹਨਾ?
ਵਧੀਆ, ਵਧੀਆ। ਖਲਾਰਾ ਪਿਆ।
ਖਲਾਰਾ, ਖਲਾਰਾ, ਘਰ 'ਚ ਖਲਾਰਾ ਨਹੀਂ, ਹੋਰ ਕੀ ਹੋਊਗਾ? ਇਹ ਆਹੀ ਕੋਟੀ ਨਹੀਂ ਜਿਹੜੀ ਆਪਾਂ ਇੱਥੋਂ ਲੈ ਕੇ ਆਏ ਸੀਗੇ?
ਇਹ ਉਹ ਵਾਲੀ ਆ।
ਟੋਰੀਕੋ ਤੋਂ ਹੀ।
ਇੱਕ ਆਹ ਕੱਢੀ ਸੀ, ਮੈਂ ਕਿਹਾ ਜ਼ਿਆਦਾ ਮੋਟੀ ਨਾ ਹੋ
ਪਰ ਅੱਜ ਠੰਡ ਆ ਬਾਹਰ, ਪਰ ਆਪਾਂ ਬਾਹਰ ਜ਼ਿਆਦਾ ਨਹੀਂ ਨਾ ਹੋਣਾ।
ਫਿਰ ਮੈਂ ਕਿਹਾ ਚੱਲ ਆਹ ਪਾ ਹੋਰ ਕੀ।
ਰਹਿਣਾ ਆਪਾਂ ਅੰਦਰ ਆ।
ਤੇ ਹੋਰ?
ਹੋਰ ਡੈਡੀ?
ਹਾਂ, ਬਸ ਠੀਕ ਆ। ਹੋਰ ਚੱਲੇ ਤਿਆਰ। ਮੇਰਾ ਥੋੜ੍ਹਾ ਜਿਹਾ ਰਹਿੰਦਾ ਕੰਮ।
ਮੰਮੀ ਨੇ ਟਾਈਮ ਕਰ ਲਓ, ਕਰ ਲਓ।
ਇੰਨਾ ਕੁ ਰਹਿੰਦਾ, ਇੰਨਾ ਕੁ।
ਤੇ ਕਰਕੇ ਫਿਰ ਆਪਾਂ ਤਿਆਰ ਹੈ, ਛਕ ਲਓ ਤੁਸੀਂ ਫਿਰ।
ਹਾਂ, ਬਸ ਆਪਾਂ ਤੁਰੀਏ ਨਾ, ਉਹਨਾਂ ਦੀ ਵੇਟ ਹੋ ਰਹੀ ਹੈ। ਆ ਰਹੇ ਨੇ, ਰਸਤੇ 'ਚ ਨੇ ਉਹ।
ਮਨੀਸ਼ਾ ਵੀ ਹੈ?
ਨਹੀਂ, ਇਕੱਲੇ ਉਹਨਾਂ ਨੇ ਨਹੀਂ ਆਉਣਾ। ਚਲੋ ਕਰੋ ਤਿਆਰੀ।
ਚਲ ਠੀਕ ਆ, ਠੀਕ ਆ। ਆ ਕੀ ਹੋਣਾ, ਕੋਈ ਸ਼ਿਕਾਇਤ ਲੈ ਕੇ ਆਈ ਆ। ਹਾਂ, ਦੱਸ।
ਹੁਣ ਵੀ ਤਾਂ ਰੱਖਿਆ ਹੀ ਆ।
ਹੁਣ ਕੀ ਰੱਖ?
ਮੈਂ ਵੀ ਤਾਂ ਇਹੀ ਕਿਹਾ ਸੀ, ਬਸ ਮੇਰੀ ਗੱਲ ਨਹੀਂ ਸੀ ਮੰਨਣੀ, ਹਨਾ?
ਉਹ ਵਾਈਫ ਕਿਹੜੀ ਜਿਹੜੀ ਗੱਲ ਪਹਿਲੀ ਵਾਰ ਚ ਮੰਨ ਜੇ। ਉਹ ਸੱਚ ਮੈਂ ਤਾਂ ਲਾਸਟ ਵੀਡੀਓ ਕਿਹਾ ਸੀ, ਮੈਂ ਤੁਹਾਡੀ ਗੱਲ ਨੂੰ ਹਾਂ ਕਰਿਆ ਕਰੂੰ।
ਦੇਖਿਆ, ਹਾਂ, ਮਤਲਬ ਕਿ ਕਹਿਣ ਨੂੰ ਹੀ ਆ।
ਮੈਂ ਕਹਿ ਗਈ, ਫਸ ਗਈ ਆਪ ਹੀ।
ਚਲ ਜ਼ਿਆਦਾ ਵੀ ਨਾ ਲੜੀਏ, ਮੈਂ ਸੀਰੀਅਸ ਲੜਾਈ ਹੋ ਜਾਵੇ ਕਿਤੇ ਆਪਣੀ।
ਇਹੀ ਤਾਂ ਮਨਾਉਣਾ ਵੀ ਆਪ ਹੀ ਪੈਣਾ ਫਿਰ।
ਹੋਰ ਕੀ ਯਾਰ, ਇੱਥੇ ਕਿਹੜਾ ਤੀਜੇ ਬੰਦੇ ਨੇ ਆਉਣਾ ਮਨਾਉਣ ਆਪਾਂ ਨੂੰ?
ਹੋਰ ਕੀ, ਆਪਾਂ ਹੋਰ ਦੀ ਸੁਣਦੇ ਕਿੱਥੇ ਆ?
ਆਪਣੀ ਨੂੰ ਸੁਣ।
ਆਪਣੀ ਆਪਣੀ ਨਹੀਂ ਸੁਣਦੇ ਇੱਕ
ਇੱਕ ਦੂਜੇ ਦੀ ਸੁਣ ਲਈ, ਉਹੀ ਬਹੁਤ ਆ।
ਸਹੀ ਗੱਲ ਆ।
ਚਲ ਕੋਈ ਗੱਲ ਨਹੀਂ। Looking good money.
ਜੀ, ਮੈਨੂੰ ਚੀਜ਼ ਪਾਣਾ ਬੜਾ ਪਸੰਦ ਆ।
ਤਿੰਨ ਕੁ ਮੇਰੇ ਆ ਹੈ, ਬਾਕੀ ਤੂੰ ਦੇਖ ਲਈ।
ਸੌਫਟ ਸੌਫਟ ਜਿਹਾ ਹੱਥਾਂ ਨਾਲ।
ਹਿਸਾਬ ਕਿਤਾਬ ਜਿਹਾ। ਬੱਲੇ। ਹਾਂ ਮਨ, ਕੀ ਕਹਿ ਰਿਹਾ ਸੀ ਪੁੱਤ ਤੂੰ? ਪੁੱਤਰੂ ਇੱਥੇ ਬੈਠਾ। ਇਹਨਾਂ ਦੇ ਸਕੂਲ ਦੇ ਵਿੱਚ ਮੈਨੂੰ ਲੱਗਦਾ ਅੱਜ ਕੱਲ ਕਿਹੜੀ ADP, ਉਹ ਜੌਬ ਬਹੁਤ ਜ਼ਿਆਦਾ ਟ੍ਰੇਨਿੰਗ ਹੋਣ ਲੱਗ ਗਈ ਹੈ ਸੀਰੀਅਸ। ਫਿਰ ਥੱਕ ਜਾਂਦਾ।
Athlete Development Program.
Athlete A development D P ਤੇ ਪ੍ਰੋਗਰਾਮ ਹੈ। ਅੱਛਾ, ਸਾਨੂੰ ਮਨ ਕਹਿੰਦੇ ਹੁੰਦੇ ਸੀਗੇ PT, physical training.
ਉਹ ਡਿਫਰੈਂਟ ਆ ਸਬਜੈਕਟ।
ਅੱਛਾ, ਉਹ ਸਾਡਾ ਸਾਰਾ ਕੁਝ ਉਹਦੇ ਵਿੱਚ ਹੀ ਹੁੰਦਾ ਸੀਗਾ।
ਅੱਛਾ।
<laughs> ਨੋ ਡਿਫਰੈਂਟ। ਆਜੋ ਭਾਈ, ਆਇਓ। ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਵਧੀਆ, ਠੀਕ ਠਾਕ।
ਠੀਕ ਠਾਕ ਹੋ?
ਹਾਂਜੀ।
ਹੋਰ ਕੀ ਬਾਤ?
ਠੀਕ ਠਾਕ। ਹਾਂਜੀ।
ਗਿੱਲੇ ਹੋ?
ਨਹੀਂ ਨਹੀਂ।
ਠੰਡੇ ਹੋ?
ਠੰਡੀ ਹੈ ਜੈਕਟ।
ਅੱਛਾ, ਮੈਨੂੰ ਲੱਗਿਆ ਠੰਡ ਬਹੁਤ ਅੱਜ।
ਬਹੁਤ ਠੰਡ ਹੈ ਜੀ।
ਹਾਂ, ਠੰਡ ਤਾਂ ਹੈਗੀ ਆ।
ਬਰਫ।
ਕੱਲੇ ਆਏ ਹੋ, ਕੱਲੇ ਆਏ ਹੋ?
ਹਾਂਜੀ, ਇਕੱਲਾ ਹੀ।
ਮੈਂ ਕਿਹਾ ਚਾਹੇ ਉਹਨਾਂ ਨੂੰ ਉਰੇ ਛੱਡ ਦਿੰਦੇ ਆਪਾਂ, ਮੇਰੇ ਦਿਮਾਗ 'ਚ ਆਇਆ।
ਮੈਂ ਕਿਹਾ ਸੀ, ਕਹਿੰਦੀ ਮੈਂ ਸੈਟਰਡੇ ਸਾਰਾ ਦਿਨ ਲਾਉਂਗੀ ਇੱਥੇ।
ਓਕੇ।
ਹਾਂ।
ਕਿਉਂਕਿ ਮੇਰੇ ਦਿਮਾਗ 'ਚ ਬਾਅਦ 'ਚ ਆਇਆ, ਫਿਰ ਮੈਂ ਕਿਹਾ ਵੀ ਚੱਲ ਹੁਣ ਕੋਈ ਗੱਲ ਨਹੀਂ, ਹੁਣ ਤੁਸੀਂ ਤੁਰ ਪਏ।
ਯਾ, ਨਾ ਕੋਈ ਨਾ, ਸੈਟਰਡੇ ਲਾਵਾਂਗੇ ਸਾਰਾ ਦਿਨ।
ਹਾਂ, ਹਾਂ।
ਨਾਲੇ ਉਸ ਦਿਨ ਦਾ ਸਪੈਂਡ ਹੋ ਜਾਊਗਾ ਟਾਈਮ। ਕਿੱਦਾਂ ਰਮਨ?
ਕਿਵੇਂ ਆ?
ਵਧੀਆ ਵਧੀਆ, ਠੀਕ ਠਾਕ।
ਵਧੀਆ, ਡੂਇੰਗ ਗੁੱਡ।
ਮੁੰਡਾ ਵੱਡਾ ਹੋ ਗਿਆ, ਹੱਥ ਮਿਲਾਉਂਦਾ ਹੁਣ।
ਹਾਂ।
ਵੈਸੇ ਤੈਨੂੰ ਵੱਡਿਆਂ ਦੇ ਪੈਰੀਂ ਹੱਥ ਲਾਉਣੇ ਚਾਹੀਦੇ ਆ ਸੋਹਣੇ। ਫੀਲ ਨਹੀਂ ਹੁੰਦਾ ਅੰਕਲ? ਫਿਰ ਆਹੋ, ਏਡੇ ਵੱਡੇ ਵੀ ਨਹੀਂ ਗਏ ਉਦਾਂ।
ਹਾਂ।
ਫਰੈਂਡ ਹੀ ਫੀਲ ਹੁੰਦੇ ਆ।
ਹਾਂ।
ਡੈਡੀ ਬਾਕੀ ਦਾ
20 ਸਾਲ ਦਾ ਫਰਕ।
ਹਲੋ, ਕਿੱਥੇ?
ਮੰਮੀ ਹੋਣੀ ਉਧਰ ਹੋ ਗਏ ਤਿਆਰ, ਮੈਨੂੰ ਲੱਗਦਾ ਉਹ ਵੀ ਰੈਡੀ ਹੋਣੇ।
ਰੈਡੀ ਆ?
ਮੰਮੀ ਰੈਡੀ ਹੋ?
ਸਤਿ ਸ਼੍ਰੀ ਅਕਾਲ ਮਾਮਾ ਜੀ।
ਹਾਂ, ਰੈਡੀ ਹੋਈ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਤੈਨੂੰ? ਹੋਰ ਵਧੀਆ?
ਹਾਂਜੀ ਹਾਂਜੀ।
ਚੱਲ ਵਧੀਆ ਵਧੀਆ ਵਧੀਆ। ਚੱਲ ਵੇਖ ਕੇ ਆਉਣਾ ਸਾਰੇ ਜਣੇ ਹਨਾ।
ਹਾਂਜੀ, ਰੁਮਾਲ ਲੈ ਲਿਓ ਨਾਲ, ਉੱਥੇ ਮੂਵੀ ਬੜੀ ਇਮੋਸ਼ਨਲ ਆ।
ਉਹ ਮੈਂ ਤਾਂ ਅੱਗੇ ਹੀ ਕਹਿ ਰਹੀ ਸੀ ਇਹਨਾਂ ਨੂੰ।
ਹਾਂਜੀ, ਹਾਂਜੀ।
ਮੈਂ ਮੈਨੂੰ ਰੁਮਾਲ ਤਾਂ ਲੈ ਕੇ ਜਾਣਾ ਪੈਣਾ।
ਮੈਂ ਸਪੈਸ਼ਲ ਰੁਮਾਲ ਲੈ ਕੇ ਆਇਆ, ਮੈਂ ਕਿਤੇ ਰੁਮਾਲ ਨਹੀਂ ਕੈਰੀ ਕਰਦਾ।
ਗੁੱਡ ਆਈਡੀਆ, ਮੈਂ ਵੀ ਕਰ ਲਵਾਂ ਫਿਰ, ਹੈਂ। ਸੁੜੂ ਸੁੜੂ ਕਰੀ ਜਾਈਏ ਬੈਠੇ ਉੱਥੇ।
ਪਰਨਾ ਚਾਹੀਦਾ ਨਾਲ।
ਬਿਲਕੁਲ ਬਿਲਕੁਲ।
ਧਾਰਮਿਕ ਮੂਵੀ ਹੈ ਨਾ।
ਧਾਰਮਿਕ ਚ ਬਹੁਤ ਵਧੀਆ ਹੁੰਦਾ। ਚੱਲ ਬਾਕੀ ਰਿਵਿਊ ਤੇ ਆਪਾਂ ਬਾਅਦ ਚ ਹੀ ਦਵਾਂਗੇ।
ਹਾਂਜੀ।
ਪਰ ਮਤਲਬ ਟ੍ਰੇਲਰ ਵੇਖਿਆ ਸੀ ਨਾ, ਤੇ ਦਿਲ ਕੀਤਾ ਵੀ ਵੇਖੀਏ।
ਬਿਲਕੁਲ, ਬਿਲਕੁਲ। ਨਹੀਂ ਨਹੀਂ, ਬਹੁਤ ਵਧੀਆ ਜੀ।
ਅੱਛਾ, ਇੱਕ ਨਾ ਆਪਾਂ ਨੂੰ ਕਮੈਂਟ ਇੱਕ ਤੋਂ ਪੁੱਛਿਆ ਸੀ ਕਈਆਂ ਨੇ ਵੀ ਤਰਨ ਭਾਜੀ ਆਪਣੇ ਕੀ ਲੱਗਦੇ ਆ? ਮੇਰੇ ਹੈਗੇ ਨੇ ਜੀ ਭੂਆ ਜੀ ਦੇ ਮੁੰਡੇ। ਸੋ ਮੰਮੀ ਡੈਡੀ ਇਹਨਾਂ ਦੇ ਮਾਮਾ ਜੀ ਮਾਮੀ ਜੀ ਨੇ।
ਤੇ newzealand ਦੇ ਵਿੱਚ ਭਾਈ ਕਿੰਨਾ ਕੁ ਟਾਈਮ ਹੋ ਗਿਆ ਉਦਾਂ ਤੁਹਾਨੂੰ ਆਇਆਂ ਨੂੰ?
ਮੈਨੂੰ ਤਕਰੀਬਨ 7 ਸਾਲ ਹੋ ਗਏ ਜੀ, 17 ਚ ਆਇਆ ਸੀ, 2017 ਚ।
ਤਾਂ ਪਹਿਲਾਂ ਇਹ ਪਹਿਲਾਂ ਵਲੌਗਸ ਦੇ ਵਿੱਚ ਤਾਂ ਨਹੀਂ ਆਇਆ ਕਿਉਂਕਿ ਪਹਿਲਾਂ ਤੁਸੀਂ ਰਹਿੰਦੇ ਹੁੰਦੇ ਸੀਗੇ Nelson.
Nelson. South Island.
South Island ਦੇ ਵਿੱਚ। ਫਿਰ ਉਸ ਤੋਂ ਬਾਅਦ ਇੱਧਰ ਨਾਰਥ ਆਈਲੈਂਡ ਚ ਆ ਕੇ ਹੇਸਟਿੰਗ ਚਲੇ ਗਏ ਸੀ ਨਾ?
21 ਚ ਇੱਥੇ ਆਇਆ ਮੂਵ। ਨਹੀਂ, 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 ਇੱਥੇ ਹੀ ਆਇਆ, ਹੇਸਟਿੰਗ ਨਹੀਂ ਕਦੇ ਵੀ।
ਹੇਸਟਿੰਗ ਬਿਲਕੁਲ ਨਹੀਂ ਗਏ?
ਨਹੀਂ, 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 ਸਿੱਧਾ ਇੱਥੇ ਹੀ ਆਇਆ, ਤੌਰੰਗਾ ਹੀ ਆਇਆ ਸਿੱਧਾ।
ਠੀਕ, ਠੀਕ।
ਨੈਲਸਨ ਤੋਂ, ਰੋਟਰੂਆ ਤੋਂ ਸ਼ੁਰੂ ਕੀਤਾ ਸੀਗਾ।
ਹਾਂ।
ਤੇ ਨੈਲਸਨ, ਨੈਲਸਨ ਤੋਂ ਬਾਅਦ ਤੌਰੰਗਾ।
ਰੋਟਰੂਆ ਤੋਂ ਸ਼ੁਰੂ ਕੀਤਾ, ਮਤਲਬ ਪਹਿਲਾਂ ਰੋਟਰੂਆ ਆਏ, ਫਿਰ ਉੱਥੋਂ
ਰੋਟਰੂਆ, ਹਾਂਜੀ, ਹਾਂਜੀ।
ਸਾਊਥ ਆਈਲੈਂਡ ਤੇ ਠੰਡ ਬੜੀ ਹੁੰਦੀ ਹੈ ਨਾ?
ਹਾਂ, ਠੰਡ ਵੀ ਹੁੰਦੀ ਆ। ਅੱਜ ਉਧਰ ਹੀ ਬਰਫ਼ ਪਈ, ਤਾਂ ਹੀ ਇੱਧਰ ਠੰਡ ਆ।
ਤਾਂ ਹੀ ਅੱਜ ਬੜੀ, ਕੀ ਕਹਿੰਦੇ ਹੁੰਦੇ, ਸ਼ੀਤ ਲਹਿਰ ਜਿਹੀ ਚੱਲ ਰਹੀ ਹੈ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਤੁਸੀਂ ਵੀਡੀਓ, ਸਤਿ ਸ਼੍ਰੀ ਅਕਾਲ ਤਰਨ, ਕਿਵੇਂ ਹੋ?
ਵਧੀਆ ਜੀ, ਵਧੀਆ, ਠੀਕ ਠਾਕ।
ਵਧੀਆ, ਠੀਕ ਠਾਕ। ਤੇ ਮੈਂ ਨਾ ਐਕਚੁਅਲੀ ਜਦੋਂ ਮੈਂ ਇਹਨਾਂ ਨੂੰ ਕਿਹਾ ਨਾ ਫੋਨ ਲਾ ਕੇ ਵੀ, ਮੈਂ ਇਹਨਾਂ ਨੂੰ ਕਿਹਾ ਵੀ ਫੋਨ ਲਾ ਕੇ ਤਰਨ ਨੂੰ ਕਹੋ ਵੀ ਜੇ ਉਸ ਤੇ ਉਹ ਵੀ ਆ ਜਾਣ। ਇਹ ਕਹਿੰਦੇ ਉਹ ਤਾਂ ਆਲਰੇਡੀ ਚੱਲ ਪਏ ਨੇ।
ਰਾਜ ਤੁਸੀਂ ਫੋਨ ਆ ਗਿਆ ਨਾ, ਤੁਰ ਪਏ ਸੀ।
ਇੱਧਰ ਲੀਨਾ ਰੋ ਰਹੀ ਸੀ, ਕਹਿੰਦੀ ਮੈਂ ਉਸ ਤਰ੍ਹਾਂ ਖੇਲਣਾ ਆ। ਮੈਂ ਕਿਹਾ ਹੁਣ ਤਾਂ ਚੱਕਰ ਪੈ ਗਿਆ।
ਮੈਂ ਕਿਹਾ ਸੀਗਾ, ਉਹ ਕਹਿੰਦੀ ਮੈਂ ਸਾਰਾ ਦਿਨ ਸੈਟਰਡੇ ਸਪੈਂਡ ਕਰੂੰਗੀ ਇੱਥੇ।
ਅੱਛਾ, ਉਹ ਵਧੀਆ ਸੀ, ਮੱਚ ਬੈਟਰ।
ਉਹ ਤੁਹਾਨੂੰ ਫੋਨ ਕਰੂਗੀ, ਹਾਂ, ਫੋਨ ਕਰੂਗੀ।
ਉਹ ਵਧੀਆ।
ਹਾਂਜੀ, ਹਾਂਜੀ।
ਨਾ, ਸਹੀ ਆ। ਆ ਦੇਖ।
ਮੇਰਾ ਟਰੱਕ ਬਣਿਆ ਸਾਰੇ।
ਤੇਰਾ ਟਰੱਕ ਇਹਨਾਂ ਦਿਖਾਉਣਾ।
ਨਹੀਂ, ਸਮਾਨ ਵਾਲੇ ਨਹੀਂ ਖਾਂਦੇ ਜਵਾਕ।
ਤੂੰ ਕੀ ਚਿੱਲੀ ਫਲੇਕਸ ਪਾਏ ਨੇ ਤੇ?
ਉਹ ਨਹੀਂ, ਤਰਨ ਵਾਲੇ ਤੇ ਪਾਏ ਆ, ਤੁਸੀਂ ਤਾਂ ਖਾਂਦੇ ਨਹੀਂ ਚਿੱਲੀ ਫਲੇਕਸ।
ਕਿਆ ਬਾਤ ਹੈ। ਹਾਲੇ ਗਰਮ ਹੋਣੇ ਆ ਥੋੜੇ ਜਿਹੇ।
ਤਰਨ ਦੇ ਦੇਖੋ ਕਿੰਨੇ ਸੋਹਣੇ ਲੱਗਦੇ ਚਿੱਲੀ ਫਲੇਕਸ।
ਸਿਰਾ ਬਹੁਤ ਸੋਹਣਾ ਸਿਰਾ।
ਇਹ ਥੋੜਾ ਚਟਪਟਾ ਖਾਂਦੀ ਆ, ਹੈਂ?
ਚਿੱਲੀ ਫਲੇਕਸ ਵਾਲਾ ਵਧੀਆ ਲੱਗਦਾ ਨਾ।
ਹਾਂ, ਵਧੀਆ ਵੈਸੇ।
ਚਿੱਲੀ ਫਲੇਕਸ, ਓਰੀਗੈਨੋ।
ਆ ਲਓ, ਇੰਜੋਏ ਕਰੋ। ਹੋਰ।
ਬਾਏ ਬਾਏ, ਅਸੀਂ ਚੱਲੇ।
ਮੈਂ ਤੇ ਅਰਮਾਨ ਵੀ ਦੇਖਣ ਲੱਗਿਆ ਘਰੇ, ਅਸੀਂ ਇੰਜੋਏ ਕਰ ਲਿਆ।
Bye bye. ਦੇਖ ਲਓ ਡੈਡੀ, ਅੱਗੇ ਤਾਂ ਨਹੀਂ ਬਹਿਣਾ?
ਨਾ, ਨਾ, ਬਸ।
ਹੈਂ, ਮੰਮੀ ਡੈਡੀ ਇਕੱਠੇ ਪਿੱਛੇ। ਚਲੋ ਫਿਰ ਚੱਲੀਏ, ਆਪਣਾ ਟਾਈਮ ਹੋ ਗਿਆ ਨਾ, 10 ਕੁ ਮਿੰਟ ਰਹਿ ਗਏ। ਤੇ ਜਾਣਾ ਆਪਾਂ ਇੱਥੇ ਟੋਰਿਕੋ ਹੀ ਆ, ਨੇੜੇ ਹੀ। ਮਿੰਟ ਆਪਾਂ ਨੂੰ 5 ਹੀ ਲੱਗੇ ਨੇ ਘਰੋਂ।
ਹਾਂਜੀ, 4।
4?
45 ਸੀਗੇ।
ਅੱਛਾ।
49 ਹੋਏ ਹਲੇ।
49।
ਬੜਾ ਨੇੜੇ ਆਪਣੇ ਆ ਨਾ ਟ੍ਰਿਕੋ।
ਗੁੱਡ ਟਾਈਮਿੰਗ ਆਪਣੀ ਹੈ ਨਾ, 5-7 ਮਿੰਟ ਰਹਿੰਦੇ ਆ ਹਾਲੇ।
ਬਿਲਕੁਲ।
ਲਓ ਜੀ, ਪਹੁੰਚ ਗਏ ਆਪਾਂ। ਤੇ ਜਦੋਂ ਨਾ ਆਪਾਂ ਇਹਦੀ ਆਨਲਾਈਨ ਬੁਕਿੰਗ ਕਰਵਾਈ ਆ, ਕਿਉਂਕਿ ਸੀਟਸ ਵੀ ਬੁੱਕ ਕਰਨੀਆਂ ਹੁੰਦੀਆਂ, ਤਾਂ ਕਾਫੀ ਸੀਟ ਆਲਰੇਡੀ ਜਾ ਚੁੱਕੀਆਂ ਸੀ। ਮੈਂ ਤਕਰੀਬਨ 24 ਘੰਟੇ ਪਹਿਲਾਂ ਬੁਕਿੰਗ ਕਰਵਾਈ ਸੀਗੀ। ਸੋ ਕਰੇਜ਼ ਹੈਗਾ ਲੋਕਾਂ ਦੇ ਵਿੱਚ। ਉਹ ਖੜੇ ਆ ਆਪਣੀ ਜਨਤਾ ਬਥੇਰੀ ਅੰਦਰ। ਚਲੋ ਜਾ ਕੇ ਦੇਖਦੇ ਹਾਂ ਫਿਰ ਕੀ ਹਿਸਾਬ ਕਿਤਾਬ ਆ ਉੱਥੇ।
ਸਾਡੇ ਭਾਜੀ ਵੀ ਆਏ ਨਾਲ, ਤਰਨ ਭਾਜੀ ਆਏ। ਅੰਦਰ ਤਾਂ ਪੂਰੀ ਰੰਗਤ ਆ, ਬਾਹਰ ਥੋੜੀ ਠੰਡ ਸੀ। ਅੱਜ ਨਾ ਸਾਊਥ ਆਈਲੈਂਡ ਦੇ ਵਿੱਚ ਥੋੜੀ ਸਨੋਫਾਲ ਹੋਈ ਆ, ਉਹਦੇ ਕਰਕੇ ਠੰਡ ਬਹੁਤ ਆ। ਬਟ ਆਪਣਾ ਟਾਈਮ ਹੋ ਗਿਆ, 5-7 ਮਿੰਟ ਰਹਿ ਗਏ, ਆਪਾਂ ਅੰਦਰ ਚੱਲਦੇ ਆ, ਬਹਿੰਦੇ ਆ ਤੇ ਹੌਲੀ ਹੌਲੀ ਸੈਟਲ ਡਾਊਨ ਹੁੰਦੇ ਆ ਉੱਥੇ ਆ ਕੇ। Cinema number 6.
ਕਿੰਨਾ?
6. ਅਸੀਂ ਅੰਦਰ ਆ ਕੇ ਬੈਠ ਗਏ, ਪਰ ਇੱਕ ਗੱਲ ਆ, ਕਿਸੇ ਨੇ ਵੀ ਸਾਡੀ ਕੋਈ ਟਿਕਟ ਨਹੀਂ ਚੈੱਕ ਕੀਤੀ, ਕੋਈ ਕੁਛ ਨਹੀਂ। ਉਹ ਤਾਂ ਆਪ ਆਪਾਂ ਓਨੈਸਟਲੀ ਉੱਥੇ ਜਾ ਕੇ ਟਿਕਟਾਂ ਫੜ ਲਈਆਂ ਨੇ ਨਾ, ਕੋਈ ਪੁੱਛਿਆ ਹੀ ਨਹੀਂ ਕਿਸੇ ਨੇ ਨਾ। ਮੈਂ ਕਿਹਾ ਦੇਖ ਲਓ, ਇਹ ਵੈਸੇ ਕਿੰਨੀ ਇਮਾਨਦਾਰੀ ਵਾਲਾ ਕੰਮ ਹੋ ਜਾਂਦਾ। ਤੇ ਮੰਮੀ ਡੈਡੀ ਇੱਧਰ ਬੈਠੇ ਨੇ।
ਪਿਆਰ ਚਾਹੁੰਦੇ ਹੋ, ਤਮੀਜ਼ ਸਿੱਖੋ। ਤੇਰਾ ਕਦੇ ਦਿਲ ਨਹੀਂ ਕੀਤਾ ਕਿ ਤੂੰ ਇਹ ਗੱਲ ਆਪਣੇ ਪਿਓ ਨਾਲ ਕਰੇਂ?
ਦਿਲ ਤਾਂ ਬਹੁਤ ਵਾਰ ਕੀਤਾ।
ਵੈਸੇ ਬੇਬੇ ਜੀ, ਕੈਸੀ ਟ੍ਰੈਜਡੀ ਹੈ ਸਾਡੇ ਸਮਾਜ ਦੀ ਕਿ ਦੁਆ ਜਦੋਂ ਵੀ ਦਿੱਤੀ ਜਾਂਦੀ ਹੈ, ਮਰਦ ਨੂੰ ਮੁੱਖ ਰੱਖ ਕੇ ਦਿੱਤੀ ਜਾਂਦੀ ਹੈ। ਤੇਰਾ ਸਾਈਂ ਜੀਵੇ, ਤੇਰੇ ਪੁੱਤ ਜੀਣ, ਤੇਰੇ ਵੀਰ ਉਮਰਾਂ ਵਾਲੇ ਹੋਣ। ਤੇ ਗਾਲ੍ਹ ਜਦੋਂ ਵੀ ਕੱਢੀ ਜਾਂਦੀ ਹੈ, ਔਰਤ ਨੂੰ ਸੰਬੋਧਨ ਕਰਕੇ ਕੱਢੀ ਜਾਂਦੀ ਹੈ। ਤੇਰੀ ਕੁੜੀ ਨੂੰ, ਤੇਰੀ ਮਾਂ ਦੀ, ਤੇਰੀ ਭੈਣ ਦੀ।
ਥਾਈਂ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋ।
ਅਸੀਂ ਨਾ ਮੂਵੀ ਦੇਖ ਕੇ ਹੁਣੇ ਹੀ ਬਾਹਰ ਨਿਕਲੇ ਤਾਂ ਮੈਂ ਸੋਚਿਆ ਸੀ ਵੀ ਦੋ ਚਾਰ ਵੀਰਾਂ ਨਾਲ ਗੱਲ ਕਰੀਏ ਤੇ ਪੁੱਛੀਏ ਵੀ ਮੂਵੀ ਕਿੱਦਾਂ ਲੱਗੀ ਤੁਹਾਨੂੰ। ਹਾਂਜੀ ਵੀਰੇ, ਕੀ ਹਾਲ ਚਾਲ ਨੇ ਤੁਹਾਡੇ? ਕਿਵੇਂ ਲੱਗੀ ਜੀ ਤੁਹਾਨੂੰ ਮੂਵੀ ਅੱਜ?
ਬਹੁਤ ਵਧੀਆ ਵੀਰੇ, ਅੱਜ ਮੂਵੀ ਬਹੁਤ ਵਧੀਆ ਸੀਗੀ। ਬੰਦੇ ਨੂੰ ਆਪਣੀ ਅਸਲੀਅਤ ਜ਼ਿੰਦਗੀ ਦਾ ਪਤਾ ਲੱਗ ਜਾਂਦਾ ਹੈ ਨਾ, ਵੀ ਆਪਣੀ ਔਕਾਤ ਪਤਾ ਲੱਗ ਜਾਂਦੀ ਆ। ਆਪਣੇ ਮਾਪਿਆਂ ਲਈ ਆਪਾਂ ਪਰਦੇਸ ਆਏ ਆ ਨਾ, ਜਦੋਂ ਵੀ ਕੋਈ ਕਾਲ ਕਰਦੇ ਆ, ਮਾਪਿਆਂ ਨੂੰ ਬਹੁਤ ਫਿਕਰ ਹੁੰਦੀ ਆ ਆਪਣੇ ਤੇ ਆਪਾਂ ਕਹਿੰਦੇ ਆ ਵੀ ਅਸੀਂ ਬਿਜ਼ੀ ਆ, ਤੁਹਾਨੂੰ ਬਾਅਦ ਚ ਕਰਦੇ ਆ ਜੀ, ਹੈ ਨਾ। ਵੀ ਸਾਡੇ ਮਾਪਿਆਂ ਨੂੰ ਹਮੇਸ਼ਾ ਖੁਸ਼ ਰੱਖੀਂ, ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਜੀਵਨ ਬਖਸ਼ੋ।
ਬਹੁਤ ਵਧੀਆ ਵੀਰੇ, ਬਹੁਤ ਸੋਹਣੀ ਗੱਲ ਕਹੀ, ਮਤਲਬ ਵਧੀਆ, ਬਹੁਤ ਸੋਹਣਾ ਲੈਸਨ ਦਿੱਤਾ ਮੂਵੀ ਦੇ ਵਿੱਚ ਵੀ ਨਾ। ਵੀਰੇ, ਤੁਹਾਡਾ ਕੋਈ ਵਿਚਾਰ ਮੂਵੀ ਬਾਰੇ?
ਮੂਵੀ ਵੀਰੇ ਬਹੁਤ ਵਧੀਆ।
ਹਾਂਜੀ।
ਮਤਲਬ ਮੂਵੀ ਦੇਖ ਕੇ ਨਾ ਆਪਾਂ ਪਿੱਛੇ ਕਨੈਕਟ ਹੋ ਗਏ ਇੱਕਦਮ ਆਪਣੀ ਫੈਮਿਲੀ ਨਾਲ, ਹੈ ਨਾ?
ਬਿਲਕੁਲ ਜੀ।
ਵੀ ਮਤਲਬ ਜੋ ਵੀ ਆਪਣੇ ਇਮੋਸ਼ਨ ਨੇ, ਹੈ ਨਾ, ਹਾਂਜੀ, ਉਹ ਸਾਰੇ ਉਸ ਦੇ ਵਿੱਚ ਦਿਖਾਤੇ ਆ ਨਾ ਉਹਨਾਂ ਨੇ। ਵੀ ਮਤਲਬ ਬਹੁਤ ਵਧੀਆ, ਮੈਂ ਤਾਂ ਇਹੀ ਕਹਿਣਾ ਵੀ ਆਪਣੇ ਸਾਰੇ ਪਰਿਵਾਰ ਸਮੇਤ ਆਓ ਮੂਵੀ ਦੇਖਣ।
ਨਹੀਂ, ਬਹੁਤ ਵਧੀਆ, thank you ਵੀਰੇ। ਹਾਂਜੀ ਵੀਰੇ, ਤੁਸੀਂ ਥੋੜਾ ਸ਼ੇਅਰ ਕਰਨਾ ਚਾਹੋਗੇ ਮੂਵੀ ਬਾਰੇ ਵੀ ਕਿਵੇਂ ਲੱਗੀ ਤੁਹਾਨੂੰ?
ਸੋਹਣੀ ਮੂਵੀ ਸੀ ਜੀ, ਤੇ ਜ਼ਿੰਦਗੀ ਜਿਹੜੀਆਂ ਆਪਣੀਆਂ ਕਈ ਜ਼ਿੰਮੇਵਾਰੀਆਂ ਹੁੰਦੀਆਂ, ਆਪਾਂ ਉਹਨਾਂ ਵੱਲ ਨਹੀਂ ਧਿਆਨ ਜਾਂਦਾ ਆਪਣਾ, ਉਹ ਆਪਾਂ ਨੂੰ ਪੂਰੀਆਂ, ਉਹ ਵੀ ਆਪਾਂ ਨੂੰ ਨਿਗਾਹ ਰੱਖਣੀਆਂ ਚਾਹੀਦੀਆਂ ਜੀ।
ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਸੋਹਣਾ ਲੈਸਨ ਸੀਗਾ ਮੂਵੀ ਦੇ ਵਿੱਚ, ਹੈ ਨਾ?
ਮੈਨੂੰ ਤੇ ਬਹੁਤ ਵਧੀਆ ਲੱਗੀ। ਮੈਨੂੰ ਤੇ ਸੀਨ ਆਹ ਸੀ ਵਧੀਆ ਲੱਗੇ ਕਿ ਹਰ ਇੱਕ ਪਾਰਟ ਦਾ, ਹਿੱਸੇ ਦੀ ਲਾਈਫ ਦਾ ਇੱਕ ਇੱਕ ਮੁੱਲ ਸਿਖਾਇਆ ਗਿਆ ਕਿ ਟਾਈਮ ਤੋਂ ਲੈ ਕੇ, ਜ਼ਿੰਦਗੀ ਤੋਂ ਲੈ ਕੇ, ਮੌਤ ਤੋਂ ਲੈ ਕੇ ਸਭ ਕੁਝ ਹੈ, ਔਰ ਐਂਡ ਆਹੀ ਹੈ ਕਿ ਮਾਂ ਪਿਓ ਤੋਂ ਉੱਪਰ ਕੁਝ ਨਹੀਂ ਹੈ।
ਬਿਲਕੁਲ, ਬਹੁਤ ਵਧੀਆ।
ਸਹੀ ਗੱਲ, ਮੈਂ ਵੇਖੀ ਜਾਂਦਾ ਸੀ।
ਵੱਡੇ ਛੋਟੇ ਸਾਰੇ ਸੀਗੇ।
ਆਪਾਂ ਕਹਿੰਦੇ ਕਿ ਸਾਡੀ ਜ਼ਿੰਦਗੀ 'ਚ ਦੁੱਖ ਆ, ਪਰ ਆਪਣੇ ਤੋਂ ਪਰੇ ਲੋਕ ਬੈਠੇ ਦੁੱਖ ਸਾਂਭੀ ਬੋਲਦੇ ਆ।
ਬਿਲਕੁਲ, ਹਰ ਤਰ੍ਹਾਂ ਦਾ
ਹਰ ਤਰ੍ਹਾਂ ਦੁੱਖ ਆ, ਹਰ ਕਿਸੇ ਨੂੰ ਆਪੋ ਆਪਣੀ ਜ਼ਿੰਦਗੀ 'ਚ ਦੁੱਖ ਆ, ਉਹ ਹਰ ਕਿਸੇ ਨੂੰ ਸਮਝਣਾ ਚਾਹੀਦਾ। ਗੁਰੂ ਨਾਲ ਜੁੜੋ, ਆਪਣੇ ਮਾਂ ਪਿਓ ਦੀ ਸੇਵਾ ਕਰੋ ਤੇ ਉਹਨਾਂ ਦੇ ਬਾਰੇ ਸੋਚੋ।
ਜੀ, ਸਮਰਾਲੇ ਤੋਂ, ਮਤਲਬ ਮੇਰੇ ਬਿਲਕੁਲ ਨਾਲ ਦਾ ਆਪਣੇ ਪਿੰਡ ਆ, ਸ਼ਹਿਰ ਆ ਛੋਟਾ ਜਿਹਾ।
ਕੋਈ ਸਮਰਾਲੇ ਤੋਂ?
ਅੱਛਾ।
ਹਾਂਜੀ।
ਪਿੰਡ ਹੈ ਕੋਈ? ਅੱਛਾ, ਠੀਕ ਆ।
ਸਮਰਾਲੇ ਤੋਂ ਖਾਸ। ਚਲੋ, ਬਹੁਤ ਵਧੀਆ ਗੱਲ ਆ। ਤੇ ਮੈਂ ਕਿਹਾ ਦੇਖ ਲਓ, ਸਬੱਬ ਬਣ ਜਾਂਦਾ ਏਦਾਂ ਹੀ ਹੈ ਨਾ ਬੰਦੇ ਦਾ। ਚਲੋ।
ਸੋਚਿਆ ਸੀ ਵੀ 2 ਸਾਲ ਹੋ ਗਏ ਦੇਖਦੇ ਨੂੰ ਵੀ ਭਾਈ ਨੂੰ ਮਿਲਾਂਗੇ, ਜਿੱਦਾਂ ਤੁਸੀਂ ਪੈਕ ਹਾਊਸ ਵੀ ਪਹਿਲਾਂ ਲੱਗੇ ਸੀ ਫਿਰ ਹੁਣ ਟਰਾਂਸਪੋਰਟ ਹੀ ਹੈ ਨਾ।
ਹਾਂਜੀ, ਹਾਂਜੀ, ਪੈਕ ਹਾਊਸ। ਹੁਣ ਹਾਂ,
ਵੀ ਪੈਕ ਹਾਊਸ ਵੀ ਜੋਬ ਕਰਦੇ ਵੇਖਿਆ, ਵੀ ਸੋਚੀਦਾ ਹੁੰਦਾ ਸੀ ਵੀ ਭਾਜੀ ਉੱਥੇ ਹੋਣਗੇ ਨਾ, ਮਿਲਾਂਗੇ।
ਨਹੀਂ ਨਹੀਂ, ਚਲੋ ਕੋਈ ਨਾ ਕੋਈ ਬਹਾਨਾ ਬਣਦਾ ਹਰੇਕ ਦਾ। ਮੈਂ ਤੁਹਾਨੂੰ ਮਿਲਣਾ ਸੀ, ਤੁਸੀਂ ਮੈਨੂੰ, ਜਿਵੇਂ ਵੀ ਹੈ ਨਾ, ਜੋ ਵੀ ਗੱਲਬਾਤ ਆ। ਮੰਮੀ, ਕਿੱਦਾਂ, ਵਧੀਆ ਲੱਗੀ ਮੂਵੀ?
ਬੜੀ ਵਧੀਆ ਲੱਗੀ, ਪਰ ਵਰਡ ਨਹੀਂ ਹੈ ਇੰਨੀ ਵਧੀਆ, ਮਤਲਬ ਆਪਾਂ ਵਰਡ ਨਹੀਂ ਕੋਈ ਬੋਲ ਸਕਦੇ ਉਹਦੇ ਬਾਰੇ।
ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ
ਵੀ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਹੁਤ ਜ਼ਿਆਦਾ ਵਧੀਆ, ਭਾਵੁਕ ਆ, ਰੋ ਰੋ ਕੇ ਵੇਖੀ ਆ।
ਹਾਂ, ਨਹੀਂ, ਨਹੀਂ, ਬਹੁਤ ਬਾਕੀ ਤਰਨ ਸਾਡੇ ਭਾਜੀ ਕੈਮਰੇ ਦੇ ਪਿੱਛੇ ਨੇ, ਮੈਂ ਇਹਨਾਂ ਦੇ ਨਾਲ ਵੀ ਅੱਗੇ ਜਾ ਕੇ ਵਿਚਾਰ ਲੈਂਦੇ ਆ ਮਾੜੇ ਜਿਹੇ। ਹਾਂਜੀ ਅੰਕਲ ਜੀ, ਕਿੱਦਾਂ ਫਿਰ ਮੂਵੀ ਦੇਖ ਆਏ?
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਲੱਗੀ ਹੈ, ਬਹੁਤ ਠੀਕ ਜੀ।
ਕਿਵੇਂ ਲੱਗੀ ਤੁਹਾਨੂੰ? ਨਾ, ਬਹੁਤ ਵਧੀਆ ਗੱਲ ਆ।
ਵਧੀਆ ਮੂਵੀ ਹੈ ਜੀ, ਬਹੁਤ ਵਧੀਆ।
ਸੋਹਣਾ ਦੱਸਿਆ ਹੋਇਆ ਮਤਲਬ ਹਰ ਗੱਲ ਬਾਰੇ, ਹੈ ਨਾ?
ਸਾਰੀ ਗੱਲ ਬਾਰੇ ਠੀਕ ਦੱਸਿਆ।
ਠੀਕ ਠੀਕ। ਹਾਂਜੀ ਵੀਰੇ, ਤੁਸੀਂ ਕਿੱਦਾਂ, ਕਿਵੇਂ ਲੱਗੀ?
ਬਹੁਤ ਵਧੀਆ।
ਇੰਜੋਏ ਕੀਤੀ ਪੂਰੀ?
ਹਾਂਜੀ, ਹਾਂਜੀ।
ਰੋਏ ਰੋਏ ਤਾਂ ਨਹੀਂ ਗਏ?
ਨਹੀਂ, ਰੋਏ ਤਾਂ ਨਹੀਂ, ਫੈਮਿਲੀ ਰੋਣ ਲੱਗ ਗਈ ਸੀ।
ਥੋੜਾ ਜਿਹਾ ਜਜ਼ਬਾਤੀ ਜਿਹੀ ਸੀਗੀ ਮੂਵੀ, ਪਰ ਬਹੁਤ ਸੋਹਣਾ ਮਤਲਬ ਮੂਵੀ ਦੇ ਵਿੱਚ ਦਿਖਾਇਆ ਹੋਇਆ ਨਾ ਹਰ ਤਰ੍ਹਾਂ ਦਾ। ਤੇ ਵੀਰੇ, ਤੁਸੀਂ ਮਾੜਾ ਮੋਟਾ ਦੱਸੋਗੇ ਮੂਵੀ ਬਾਰੇ, ਤੁਹਾਨੂੰ ਕਿੱਦਾਂ, ਕੀ ਵਿਚਾਰ ਨੇ ਤੁਹਾਡੇ?
ਵਧੀਆ ਮੂਵੀ ਲੱਗੀ ਭਾਈ ਆਪਾਂ ਨੂੰ, ਤੇ ਉਹਦੇ ਸਾਰੀਆਂ ਫੀਲਿੰਗਸ ਸੀਗੀਆਂ ਆਪਣੇ ਪੰਜਾਬ ਦੀਆਂ ਸਾਰੀਆਂ, ਜੋ ਹਰ ਗੱਲਾਂ ਚੱਲਦੀਆਂ ਨੇ ਉੱਥੇ, ਉਹ ਸਾਰਾ ਕੁਝ ਉਹਨਾਂ ਨੇ ਦਿਖਾਇਆ ਜੋ ਪਰਦੇ ਇੱਕ ਲੈ ਕੇ ਆਏ ਨੇ।
ਨਹੀਂ,
ਬਹੁਤ ਵਧੀਆ ਮੂਵੀ ਦੀ ਸਾਰੀ ਫੀਲਿੰਗਸ ਸੀਗੀਆਂ ਉੱਥੇ ਇੱਕ ਤਰ੍ਹਾਂ ਦੀ ਆਪਣੇ।
ਵੱਡੀ ਗੱਲ ਇਹ ਆ ਵੀ ਜਿਵੇਂ ਹਰ ਤਰ੍ਹਾਂ ਦਾ ਨਾ ਟੌਪਿਕ ਉਹਨਾਂ ਨੇ ਕਵਰ ਕੀਤਾ, ਵੀ ਜਿਵੇਂ ਆਪਾਂ ਆਪਣੇ ਕਈ ਵਾਰ ਪੇਰੈਂਟਸ ਦੀ ਲੁੱਕ ਆਫਟਰ ਨਹੀਂ ਕਰਦੇ, ਜਾਂ ਧੀਆਂ ਦੇ ਵਿੱਚ ਜਾਂ ਪੁੱਤਾਂ ਦੇ ਵਿੱਚ ਇੱਦਾਂ ਫਰਕ ਰੱਖਦੇ ਆ, ਜਾਂ ਆਪਾਂ ਕਹਿ ਲਈਏ ਟੈਕਨੋਲੋਜੀ ਨੂੰ ਇੰਨਾ ਜ਼ਿਆਦਾ ਆਪਾਂ ਪ੍ਰਾਇਓਰਟੀ ਦਿੱਤੀ ਹੋਈ ਆ ਕਿ ਬਾਕੀ ਚੀਜ਼ਾਂ ਆਪਾਂ ਮਿਸ ਆਊਟ ਕਰ ਜਾਂਦੇ ਆ। ਕਾਫੀ ਵਧੀਆ, ਮੈਂ ਤਾਂ ਕਹੂੰਗਾ ਇੱਕ ਵਾਰ ਹਰ ਬੰਦਾ ਡੈਡੀ ਜ਼ਰੂਰ ਦੇਖੇ, ਕਿ ਨਹੀਂ? ਡੈਡੀ, ਤੁਸੀਂ ਦੱਸੋ ਮਾੜੇ ਜਿਹੇ ਵਿਚਾਰ ਦਿਓ।
ਮੈਨੂੰ ਬਹੁਤ ਵਧੀਆ ਮੂਵੀ, ਇਮੋਸ਼ਨਲ ਹੈਗੀ ਸੀ, ਪਰ ਮਤਲਬ ਆਇਆ ਨਾ ਹੁਣ ਜਿਹੜੀਆਂ ਹਿੱਟ ਹੋਣੀ ਚਾਹੀਦੀ ਹੈ ਵੈਸੇ ਇਹ, ਕਿਉਂਕਿ ਇੰਨੀ ਵਧੀਆ ਬਣਾਈ ਹੈ, ਮਿਹਨਤ ਵੀ ਕੀਤੀ ਹੈ ਅਗਲਿਆਂ ਨੇ, ਸਾਰੇ ਮਤਲਬ ਸਭ ਕੁਝ ਵਧੀਆ ਦਿਖਾਇਆ ਇਹਨਾਂ ਨੇ। ਹਾਂਜੀ।
ਤਾਂ ਹਾਂਜੀ।
ਰਿਸ਼ਤਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ।
ਬਿਲਕੁਲ। ਬਾਕੀ ਅਸੀਂ ਹਾਈਲੀ ਰਿਕਮੈਂਡ ਕਰਾਂਗੇ ਯਾਰ, ਇੱਕ ਵਾਰ ਸਾਰਾ ਪਰਿਵਾਰ ਆ ਕੇ ਮੂਵੀ ਜ਼ਰੂਰ ਦੇਖਿਓ। ਦੇਖੋ, ਆਪਾਂ ਕਿਸੇ ਦੀ ਪਬਲਿਸਿਟੀ ਨਹੀਂ ਕਰ ਰਹੇ, ਪਰ ਜਿਹੜੀ ਚੀਜ਼ ਦੇ ਵਿੱਚ ਵਧੀਆ ਲੈਸਨ ਹੋਵੇ, ਕੋਈ ਸਿੱਖਣ ਨੂੰ ਮਿਲੇ ਬੰਦੇ ਨੂੰ, ਉਹ ਜ਼ਰੂਰ ਦੇਖਣਾ ਚਾਹੀਦਾ ਜੀ, ਕਿ ਨਹੀਂ? ਹਾਂ, ਨਹੀਂ ਨਹੀਂ, ਜ਼ਰੂਰ ਦੇਖਿਓ ਜੀ। ਤੇ ਭਾਜੀ, ਇੱਧਰ ਆਓ ਮਾੜਾ ਜਿਹਾ, ਹੁਣ ਤੁਸੀਂ ਵੀ ਆਪਣਾ ਵਿਚਾਰ ਦਿਓ, ਤੁਹਾਡੇ ਵਿਚਾਰ ਵੀ ਜ਼ਰੂਰੀ ਨੇ। ਕਿਵੇਂ ਲੱਗੀ ਜੀ ਤੁਹਾਨੂੰ ਅੱਜ ਦੀ ਮੂਵੀ?
ਹਾਂਜੀ, ਵਧੀਆ ਸੀ, ਬਹੁਤ ਵਧੀਆ ਟੌਪਿਕ ਸੀ ਜਿੱਦਾਂ।
ਹਾਂਜੀ, ਕਹਿਣਾ ਚਾਹੋਗੇ ਕੁਛ?
ਲੈਸਨਸ ਦਿੰਦੇ ਆ ਲਾਈਫ ਦੇ ਵੀ ਕਿੱਦਾਂ ਆਪਾਂ ਨੂੰ ਪੇਰੈਂਟਸ ਦਾ ਕਿੱਦਾਂ ਕਰਨਾ ਚਾਹੀਦਾ।
ਬਿਲਕੁਲ।
ਹਾਂਜੀ, ਨਹੀਂ, ਵਧੀਆ ਸੀ ਓਵਰਆਲ।
ਚਲੋ, ਬਹੁਤ ਵਧੀਆ। ਤੁਸੀਂ ਭੈਣੇ ਕੁਝ ਕਹਿਣਾ ਜੀ?
ਨਹੀਂ ਸਰ, ਬਟ ਮੂਵੀ ਬਹੁਤ ਵਧੀਆ ਸੀਗੀ ਤੇ ਵੀ ਥੋੜੀ ਇਮੋਸ਼ਨਲ ਸੀਗੀ ਬਹੁਤ, ਉਹ ਕਰਦੀ ਹੈ। ਇਮੋਸ਼ਨਲ ਹੋਏ ਕਈ ਜਗ੍ਹਾ, ਬਹੁਤ ਰੋਣਾ ਵੀ ਆਇਆ, ਬਟ ਬਹੁਤ ਵਧੀਆ ਸੀ।
I think ਥੋੜ੍ਹਾ ਥੋੜ੍ਹਾ ਤਾਂ ਆਪਾਂ ਸਾਰੇ ਹੀ ਰੋਏ ਆ ਨਾ ਮੂਵੀ ਦੇਖ ਕੇ।
ਹਾਂਜੀ।
ਭਾਜੀ, ਕਿੱਦਾਂ ਫਿਰ? ਮੈਂ ਦੇਖਿਆ, ਮੈਂ ਕਿਹਾ ਆਪਾਂ ਖਾਸੇ ਇਮੋਸ਼ਨਲ ਜਿਹੇ ਹੋ ਗਏ ਸੀਗੇ ਨਾ ਦੇਖ ਕੇ।
ਹਾਂਜੀ।
ਪਰ ਵਾਕਈ ਬਹੁਤ ਹੀ ਸੋਹਣਾ ਲੈਸਨ ਦਿੱਤਾ ਮੂਵੀ ਦੇ ਵਿੱਚ, ਹੈ ਨਾ? ਕੀ ਵਿਚਾਰ?
ਵਿਚਾਰ ਇਹ ਹੈ ਵੀ ਨੰਬਰ 1 ਮੂਵੀ ਆ।
ਹਾਂਜੀ।
ਇਦਾਂ ਦੀ ਮੂਵੀਜ਼ ਆਉਣੀਆਂ ਚਾਹੀਦੀਆਂ ਆ ਧਾਰਮਿਕ ਤੇ ਜਿੱਦਾਂ ਇਦਾਂ ਦੇ ਮਸਲਿਆਂ ਤੇ, ਮਾਂ ਪਿਓ ਦੇ ਜਿਵੇਂ ਪਿਆਰ ਹੁੰਦਾ ਨਹੀਂਗਾ, ਪਰ ਸ਼ੋਅ ਦਿਖਾਵੇ ਲਈ ਪਿਆਰ ਹੁੰਦਾ ਆ, ਪਰ ਅੰਦਰੋਂ ਪਿਆਰ ਹੁੰਦਾ ਨਹੀਂਗਾ ਬੱਚਿਆਂ ਦੇ ਵਿੱਚ ਤੇ ਮਾਂ ਪਿਓ ਦੇ ਵਿੱਚ ਸਪੈਸ਼ਲੀ।
ਹਾਂਜੀ।
ਤੇ ਇਦਾਂ ਦੀ ਮੂਵੀਜ਼ ਆਉਣੀਆਂ ਚਾਹੀਦੀਆਂ ਤਾਂ ਕਿ ਬੱਚੇ ਜਿਹੜੇ ਆ ਖੁੱਲ੍ਹ ਕੇ ਆਪਣੇ ਮਾਂ ਪਿਓ ਨੂੰ ਦੱਸ ਸਕਣ ਵੀ ਹਾਂ ਵੀ ਮੰਮੀ ਤੈਨੂੰ ਅਸੀਂ, ਬਾਪੂ ਤੈਨੂੰ ਅਸੀਂ ਪਿਆਰ ਕਰਦੇ ਆ ਨਾ, ਬੇਬੇ ਤੈਨੂੰ ਅਸੀਂ ਪਿਆਰ ਕਰਦੇ ਆ, ਜਾਂ ਲਾਈਕ ਜੋ ਵੀ ਮੌਮ ਡੈਡ ਜਾਂ ਕੁਝ ਵੀ ਕਹਿ ਲਓ।
ਹਾਂ।
ਤੇ ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਉਹਨੇ ਬੜੀ ਸੋਹਣੀ ਗੱਲ ਕਹੀ ਆ, ਕਹਿੰਦਾ ਵੀ ਇਹ ਕੁਝ ਰਿਸ਼ਤੇ ਇਦਾਂ ਦੇ ਹੁੰਦੇ ਆ ਵੀ ਕਾਗਜ਼, ਖਾਲੀ ਕਾਗਜ਼ ਆ, ਪਰ ਸੰਭਾਲ ਕੇ ਰੱਖਣੇ ਪੈਂਦੇ ਆ। ਅੱਜ ਕੱਲ੍ਹ ਦੇ ਲਾਈਕ ਮੈਨੂੰ ਤਾਂ 90% ਰਿਸ਼ਤੇ ਇਦਾਂ ਦੇ ਹੀ ਦਿਖਦੇ ਆ। ਬਾਕੀ ਮੈਂ ਗਲਤ ਵੀ ਹੋ ਸਕਦਾ।
ਨਹੀਂ, ਨਹੀਂ, ਸਹੀ ਆ। I think ਗਿੱਪੀ ਨੇ ਟਰਾਈ ਕੀਤੀ ਆ ਵੀ ਅੱਜ ਕੱਲ੍ਹ ਦੇ ਜਿਹੜੇ ਜਿਵੇਂ ਦੇ ਵੀ ਇਸ਼ੂਜ਼ ਆਉਂਦੇ ਆ ਨਾ, ਚਾਹੇ ਉਹ ਪਰਿਵਾਰਕ ਲਾ ਲਓ, ਸਮਾਜਿਕ ਲਾ ਲਓ ਜਾਂ ਆਰਥਿਕ ਵੀ ਲਾ ਲਓ, ਉਹ ਹਰ ਚੀਜ਼ ਨੂੰ ਉਹਨੇ ਕਵਰ ਕਰਤਾ ਇਹਦੇ ਵਿੱਚ, ਹੈ ਨਾ?
ਮੈਂ ਗਲਤ ਵੀ ਹੋ ਸਕਦਾ। ਬਿਲਕੁਲ। ਕੋਈ ਗੱਲਾਂ ਹੈ ਨੇ ਤਾਂ ਹੀ ਉਹਨੇ ਮੂਵੀ ਦੇ ਵਿੱਚ ਕੈਪਚਰ ਕੀਤੀਆਂ ਆ।
ਬਿਲਕੁਲ।
ਤਾਂ ਹੀ ਉਹਨੇ ਦੁਨੀਆ ਦੇ ਅੱਗੇ ਲੈ ਕੇ ਆਇਆ ਆ, ਐਡੇ ਤਗੜੇ ਤਗੜੇ ਮਸਲੇ ਆ।
ਸਿੱਖਿਆ ਵਾਲੀ ਮੂਵੀ ਸੀਗੀ।
ਬਾਕੀ ਸਭ ਤੋਂ ਮੇਨ ਮੁੱਦਾ ਉਹਨੇ ਫਿਲਮ 'ਚ ਦਿਖਾਤਾ ਵੀ ਗੁਰੂ ਘਰ ਤੋਂ ਪਰਾਂ ਤੁਹਾਡੇ ਲਈ ਕੁਝ ਨਹੀਂ ਹੈਗਾ।
ਹਾਂ।
ਵੀ ਹੁਣ ਸਮਝਦਾਰ ਨੂੰ ਇਸ਼ਾਰਾ ਕਾਫੀ ਆ, ਗੁਰੂ ਘਰ ਤੋਂ ਉੱਤੇ ਕੁਝ ਨਹੀਂ ਹੈਗਾ।
ਬਿਲਕੁਲ।
ਹਾਂ।
ਬਾਕੀ ਵੱਡੀ ਗੱਲ, ਬਹੁਤ ਸੋਹਣਾ ਰੋਡ ਟ੍ਰਿਪ ਵੀ ਸੀਗਾ ਮੂਵੀ ਦੇ ਵਿੱਚ।
ਵੀ ਬਹੁਤ ਸੋਹਣਾ ਸੀ, ਹਾਂਜੀ।
ਸੋ ਜਰੂਰ ਦੇਖਿਓ ਮੂਵੀ ਜੀ। ਠੀਕ ਆ, ਆਪਾਂ ਅੱਜ ਵਾਲੀ ਵੀਡੀਓ ਇੱਥੇ ਫਿਨਿਸ਼ ਕਰਨ ਲੱਗੇ ਆ। ਉਮੀਦ ਕਰਦਾ ਕਿ ਤੁਹਾਨੂੰ ਵਧੀਆ ਲੱਗੀ ਹੋਊ। ਕੋਸ਼ਿਸ਼ ਕੀਤੀ ਆ ਕਿ ਤੁਹਾਨੂੰ ਇਸ ਮੂਵੀ ਦਾ ਰਿਵਿਊ ਉਸ ਤਰੀਕੇ ਨਾਲ ਦਈਏ, ਮਤਲਬ ਕਿਵੇਂ ਕਹਾਂ ਮੈਂ ਵੀ ਆਪਾਂ ਸਪੋਰਟ ਸਿਰਫ ਇਸ ਚੀਜ਼ ਨੂੰ ਕਰ ਰਹੇ ਹਾਂ ਕਿ ਇਹਦੇ ਵਿੱਚ ਇੱਕ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੈਸਨ ਆ, ਜੋ ਕਿ ਮੰਮੀ ਜ਼ਰੂਰੀ ਵੀ ਆ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਹੈ ਨਾ?
ਇੱਦਾਂ ਦੀਆਂ ਜਿਹੜੀਆਂ ਫਿਲਮਾਂ ਨੇ ਨਾ, ਜਿਹਦੇ ਵਿੱਚ ਮਤਲਬ ਸੁਧਾਰ ਹੋਵੇ, ਆਪਣੀ ਆਉਣ ਵਾਲੀ ਪੀੜ੍ਹੀ ਜਿਹੜੀ ਆ, ਉਹਨੂੰ ਕੁਝ ਚੰਗਾ ਮਿਲੇ।
ਹਾਂਜੀ, ਹਾਂਜੀ, ਤੁਸੀਂ ਮੇਰੇ ਵੱਲ ਦੇਖ ਸਕਦੇ ਹੋ, ਮਾਈਕ ਵੱਲ ਦੇਖਣ ਦੀ ਲੋੜ ਨਹੀਂ।
ਤੇ ਕੁਝ ਚੰਗਾ ਸਿੱਖਣ ਨੂੰ ਮਿਲੇ।
ਬਿਲਕੁਲ।
ਇਦਾਂ ਦੀਆਂ ਜ਼ਰੂਰ ਇਹਨਾਂ ਨੂੰ ਨਾ, ਮਤਲਬ ਬਣਾਉਣ ਵਾਲਿਆਂ ਨੂੰ ਵੀ ਸ਼ਾਬਾਸ਼ ਆ, ਜਿਹੜੇ ਬਣਾ ਰਹੇ ਨੇ। ਤੇ ਇਹ ਜਿਹੀਆਂ ਚੱਲਣੀਆਂ ਵੀ ਚਾਹੀਦੀਆਂ, ਆਪਾਂ ਨੂੰ ਵੇਖਣੀਆਂ ਚਾਹੀਦੀਆਂ ਇਹ। ਇਸ ਕਰਕੇ ਕਿ ਅੱਗੇ ਤੋਂ ਬਣਾਉਣ ਇਦਾਂ ਦੀਆਂ, ਜਿਹਦੇ ਵਿੱਚ ਸਿੱਖਣ ਨੂੰ ਮਿਲਦਾ ਹੈ।
ਸਹੀ ਆ।
ਹਾਂ, ਬਿਲਕੁਲ।
ਤੇ ਚਲੋ ਠੀਕ ਆ ਜੀ, ਫਿਰ ਕਰਦੇ ਹਾਂ ਵੀਡੀਓ ਫਿਨਿਸ਼। ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਕਰ ਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਡੇ ਸਾਰਿਆਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।